ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਸੱਭਿਆਚਾਰਕ ਗਾਇਕ ਹਰਪ੍ਰੀਤ Rajvir Jawanda ਬਾਰੇ। ਸੁਣਨ ਦੇ ਵਿੱਚ ਆ ਰਿਹਾ ਹੈ ਕਿ ਉਹਨਾਂ ਦੀ ਬਾਡੀ ਨੇ ਕੁਛ ਨਾ ਕੁਛ ਜਿਹੜੀ ਹੈ ਉਹ ਹਰਕਤ ਕੀਤੀ ਹੈ। ਕਹਿਣ ਦਾ ਕੀ ਭਾਵ ਹੈ ਕਿ ਪਿਛਲੇ ਕਿੰਨੇ ਜਿੰਨੇ ਵੀ ਦਿਨਾਂ ਤੋਂ ਬੁਲੇਟਿਨ ਡਾਕਟਰਾਂ ਵੱਲੋਂ ਦਿੱਤੇ ਜਾ ਰਹੇ ਸੀ, ਵਾਰ-ਵਾਰ ਇਹੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਆਕਸੀਜਨ ਉਨੀ ਉਹਨਾਂ ਦੇ ਬ੍ਰੇਨ ਨੂੰ ਨਹੀਂ ਮਿਲ ਰਹੀ, ਜਿਸ ਕਰਕੇ ਜਿਹੜੀਆਂ ਤਰੰਗਾਂ ਨੇ, ਇੰਸਟਰਕਸ਼ਨਸ ਨੇ, ਉਹ ਬਾਡੀ ਨੂੰ ਨਹੀਂ ਮਿਲ ਰਹੀਆਂ। ਔਰ ਉਹ Rajvir Jawanda ਜਿਹੜੇ ਨੇ ਐਡਵਾਂਸ ਲਾਈਫ ਸਪੋਰਟ ਸਿਸਟਮ ਦੀ ਮਦਦ ਨਾਲ ਹੀ ਆਪਣੇ ਸਾਹ ਲੈ ਰਹੇ ਨੇ। ਪਰ ਜਿਵੇਂ ਹੁਣ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ, ਉਹਨਾਂ ਦੇ ਮਾਤਾ ਜੀ ਨੂੰ ਸੁਖਬੀਰ ਸਿੰਘ ਬਾਦਲ ਜੋ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਵੀ ਮਿਲ ਕੇ ਆਏ ਨੇ ਔਰ ਇੱਕ ਹੋਰ ਕਿਸਾਨ ਆਗੂ ਜੋ ਪਾਲ ਸਿੰਘ ਸਮਾਓ ਨੇ, ਉਹ ਵੀ ਮਿਲ ਕੇ ਆਏ ਨੇ। ਉਹਨਾਂ ਨੇ ਵੀ ਆ ਕੇ ਮੀਡੀਆ ਦੇ ਵਿੱਚ ਇਹੀ ਗੱਲਬਾਤ ਦੱਸੀ ਹੈ ਕਿ ਉਹਨਾਂ ਦੇ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਅੱਗੇ ਨਾਲੋਂ ਕੁਛ ਨਾ ਕੁਛ ਸਾਨੂੰ ਜਿਹੜਾ ਹੈ ਉਹ ਫਰਕ ਮਹਿਸੂਸ ਹੋ ਰਿਹਾ, ਕਿਉਂਕਿ ਉਹਨਾਂ ਦੀ ਬਾਡੀ ਦੇ ਵਿੱਚ ਥੋੜ੍ਹੀ ਬਹੁਤੀ ਹਿਲਜੁਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਡਾਕਟਰਾਂ ਦਾ ਜਿਹੜਾ ਬੁਲੇਟਿਨ ਬੰਦ ਕਰਾਇਆ ਗਿਆ ਸੀ, ਉਹਨਾਂ ਦੀ ਮਾਤਾ ਜੀ ਨੇ ਹੀ ਅਪੀਲ ਕੀਤੀ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ ਉਸ ਬੁਲੇਟਿਨ ਨੂੰ ਲੈ ਕੇ ਜਾ ਹੋ ਜਾਂਦੀਆਂ ਸਨ ਰੋਜ਼ ਹੀ, ਤਾਂ ਉਹਨਾਂ ਨੇ ਹੀ ਰਿਕੁਐਸਟ ਕਰਕੇ ਉਹ ਬੁਲੇਟਿਨ ਬੰਦ ਕਰਵਾਇਆ ਸੀ। ਅਤੇ ਪੰਜਾਬ ਦੇ ਜਿੰਨੇ ਵੀ ਲੋਕ ਨੇ ਜਾਂ ਬਾਹਰ ਜਿੰਨੇ ਵੀ ਉਹਨਾਂ ਦੇ ਫੈਨ ਨੇ, ਚਾਹੁਣ ਵਾਲੇ ਨੇ, ਸਾਰੇ ਉਸ ਦਿਨ ਤੋਂ ਹੀ ਅਰਦਾਸਾਂ ਕਰ ਰਹੇ ਸਨ। ਕੱਲ੍ਹ ਗੁਰਦੁਆਰਾ ਆਮ ਸਾਹਿਬ ਦੇ ਵਿੱਚ ਵੀ ਅਖੰਡ ਪਾਠ ਸੰਪੂਰਨ ਕਰ ਕਰਵਾ ਕੇ ਰਾਜਵੀਰ ਦੀ ਸਿਹਤਯਾਬੀ ਲਈ ਅਰਦਾਸ ਬੇਨਤੀ ਕੀਤੀ ਗਈ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ। ਹੋ ਸਕਦਾ ਹੈ ਅਕਾਲ ਪੁਰਖ ਨੇ ਉਹਨਾਂ ਦੀ ਜਿਹੜੀ ਹੈ ਮਾਂ ਦੀ ਇੱਕ ਜਿਹੜੀ ਪੁਕਾਰ ਹੁੰਦੀ ਹੈ ਦਿਲ ਤੋਂ ਪਰਮਾਤਮਾ ਨੂੰ ਕਹਿੰਦੇ ਆ, ਉਹ ਸੁਣਨੀ ਪੈਂਦੀ ਹੈ। ਹੋ ਸਕਦਾ ਉਹਨਾਂ ਦੀ ਮਾਤਾ ਨੇ ਜੋ ਅਰਦਾਸ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਪਰਿਵਾਰ ਨੂੰ Rajvir Jawanda ਦੀ ਬਹੁਤ ਜ਼ਿਆਦਾ ਲੋੜ ਹੈ, ਉਹਨਾਂ ਦੀ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਤਾਂ ਹੋ ਸਕਦਾ ਪਰਮਾਤਮਾ ਨੇ, ਕਿਉਂਕਿ ਚਮਤਕਾਰ ਤਾਂ ਸਿਰਫ ਪਰਮਾਤਮਾ ਹੀ ਕਰ ਸਕਦਾ, ਉਹਨਾਂ ਦੀਆਂ ਆਸਾਂ ਨੂੰ ਬੂਰ ਪੈ ਗਿਆ ਹੋਵੇ। ਕਿਉਂਕਿ ਜਿਹੜੀ ਇੰਨੀ ਜ਼ਿਆਦਾ ਭਿਆਨਕ ਇੰਜਰੀ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਔਰ ਰੀੜ੍ਹ ਦੀ ਹੱਡੀ ਨੂੰ ਸੱਟ ਲੱਗੀ ਹੈ, ਸੁਖਮਨਾ ਨਾੜੀ ਪ੍ਰਭਾਵਿਤ ਹੋਈ ਹੈ ਔਰ ਉਹਨਾਂ ਦੀ ਜਿੰਨੀ ਵੀ ਉੱਥੋਂ ਦੀਆਂ ਵੇਨਸ ਨੇ ਜਿਹੜੀਆਂ ਪਹਿਲੇ ਤਿੰਨ ਮਣਕਿਆਂ ਦੇ ਆਸ-ਪਾਸ ਨੇ, ਜਿਹੜੀਆਂ ਕਿ ਪੂਰੀ ਬਾਡੀ ਨੂੰ ਕੰਟਰੋਲ ਕਰਦੀਆਂ, ਆਕਸੀਜਨ ਦਿੰਦੀਆਂ, ਖੂਨ ਦਿੰਦੀਆਂ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਸੀ, ਜਿਸ ਕਰਕੇ ਪਿਛਲੇ ਜਿਸ ਦਿਨ ਤੋਂ ਵੀ ਉਹ Rajvir Jawanda ਦਾਖਲ ਨੇ, ਉਹ ਉਦੋਂ ਤੋਂ ਹੀ ਇੱਕ ਹਿਸਾਬ ਨਾਲ ਉਹ ਕੋਮਾ ਦੇ ਵਿੱਚ ਨੇ, ਉਹਨਾਂ ਨੂੰ ਹੋਸ਼ ਨਹੀਂ ਆਇਆ। ਪਰ ਡਾਕਟਰਾਂ ਨੇ ਆਪਣੀ ਪੂਰੀ ਵਾਹ ਲਾਈ ਹੈ, ਜਿਹਦੇ ਕਰਕੇ ਹੁਣ ਵੈਸੇ ਵੀ ਇੰਨੀ ਜ਼ਿਆਦਾ ਜਿਹੜੀ ਵੱਡੀ ਸੱਟ ਲੱਗਦੀ ਹੈ, ਰਿਕਵਰੀ ਹੋਣ ਦੇ ਵਿੱਚ ਤਾਂ ਟਾਈਮ ਲੱਗਦਾ ਹੈ।
ਪਰ ਜਦੋਂ ਲੋਕਾਂ ਨੂੰ ਇਹੀ ਸੀ ਕਿ ਬੜੀ ਜਲਦੀ ਡਾਕਟਰ ਬਾਹਰ ਆ ਕੇ ਖਬਰ ਸੁਣਾਉਣ ਕਿ Rajvir Jawanda ਇੱਕ ਇੱਕਦਮ ਸਹੀ ਹੋ ਗਏ ਨੇ, ਕਦੀ ਵੀ ਇਸ ਤਰੀਕੇ ਨਾਲ ਨਹੀਂ ਹੁੰਦਾ। ਜਦੋਂ ਇੰਨੀ ਭਿਆਨਕ ਇੰਜਰੀ ਹੁੰਦੀ ਹੈ ਤਾਂ ਕੀ ਹੁੰਦਾ ਹੈ ਕਿ ਜਿਹੜੇ ਬਾਡੀ ਦੇ ਆਰਗਨਸ ਹੁੰਦੇ ਨੇ ਉਹ ਇੰਨੀ ਜਲਦੀ ਰਿਕਵਰ ਨਹੀਂ ਕਰਦੇ, ਕਿਉਂਕਿ ਉਹਨਾਂ ਦੀ ਟੁੱਟ ਭੱਜ ਹੁੰਦੀ ਹੈ। ਤਾਂ ਨੋਰਮਲ ਰੂਪ ਦੇ ਵਿੱਚ ਵੇਖਿਆ ਜਾਵੇ ਤਾਂ ਇੱਕ ਦੋ ਮਹੀਨੇ ਲੱਗ ਹੀ ਜਾਂਦੇ ਨੇ ਬਾਡੀ ਨੂੰ ਦੁਬਾਰਾ ਰਿਕਵਰ ਹੋਣ ਦੇ ਵਿੱਚ, ਮਾਮੂਲੀ ਸੱਟਾਂ ਦੇ ਦੌਰਾਨ ਵੀ। ਤਾਂ ਇਹ ਤਾਂ ਇੱਕ ਬਹੁਤ ਜ਼ਿਆਦਾ ਭਿਆਨਕ ਇੰਜਰੀ ਹੋਈ ਹੈ। ਤਾਂ ਪਰਮਾਤਮਾ ਕਰੇ ਕਿ Rajvir Jawanda ਜਲਦੀ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆ ਜਾਣ। ਤਾਂ ਉਹਨਾਂ ਦੇ ਜਿਹੜੇ ਚਾਹੁਣ ਵਾਲੇ ਫੈਨਸ ਨੇ, ਉਦੋਂ ਤੋਂ ਹੀ ਸਭ ਦੇ ਚਿਹਰਿਆਂ ਉੱਪਰ ਚਿੰਤਾਵਾਂ ਦੀਆਂ ਲਕੀਰਾਂ ਸਾਫ਼ ਦੇਖੀਆਂ ਗਈਆਂ, ਜਿਹੜੇ ਜਿਹੜੇ ਵੀ ਉੱਥੇ ਮੀਡੀਆ ਦੇ ਸਾਹਮਣੇ ਆ ਰਹੇ ਸੀ। ਬਾਕੀ ਸਾਰੇ ਜਿਹੜੇ ਗਾਇਕ ਨੇ ਉਹ ਵੀ ਸਾਰੇ ਇਹੀ ਦੁਆ ਕਰ ਰਹੇ ਨੇ ਕਿ ਉਹਨਾਂ ਦੇ ਜਿਹੜੇ Rajvir Jawanda ਨੇ ਬਹੁਤ ਜਲਦੀ ਸਿਹਤਯਾਬ ਹੋ ਜਾਣ। ਅੱਜ ਉਹਨਾਂ ਦੀ ਮਾਤਾ ਜੀ ਵੱਲੋਂ ਇਹ ਜ਼ਰੂਰ ਥੋੜ੍ਹੀ ਜਿਹੀ ਖੁਸ਼ਖਬਰੀ ਕਹਿ ਸਕਦੇ ਹਾਂ ਦਿੱਤੀ ਗਈ ਹੈ ਕਿ ਹੋਰ ਤਾਂ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਆਪਾਂ ਨੂੰ ਪਤਾ ਹੀ ਜਦੋਂ ਮਰੀਜ਼ ਵੈਂਟੀਲੇਟਰ 'ਤੇ ਹੁੰਦਾ, ਪਰ ਪਰਿਵਾਰ ਦੇ ਇੱਕ ਦੋ ਮੈਂਬਰ ਜਿਹੜੇ ਨੇ ਉਹ ਸ਼ਾਇਦ ਮਿਲ ਸਕਦੇ ਹੁੰਦੇ ਨੇ। ਤਾਂ ਉਹਨਾਂ ਦੇ ਮਾਤਾ ਜੀ ਨੇ ਹੀ ਇਹ ਗੱਲ ਸੁਖਬੀਰ ਸਿੰਘ ਬਾਦਲ ਨੂੰ ਵੀ ਦੱਸੀ ਹੈ ਔਰ ਪਾਲ ਸਿੰਘ ਸਮਾਓ ਨੂੰ ਵੀ ਦੱਸੀ ਹੈ ਕਿ ਉਹਨਾਂ ਦੀ ਬਾਡੀ ਦੇ ਵਿੱਚ ਕੁਛ ਨਾ ਕੁਛ ਜਿਹੜੀ ਮਾਮੂਲੀ ਹਲਚਲ ਹੈ ਉਹ ਹੋਣੀ ਸ਼ੁਰੂ ਹੋਈ ਹੈ। ਤਾਂ ਹੋ ਸਕਦਾ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਕੁਛ ਨਾ ਕੁਛ ਹੁਣ ਕੰਮ ਕਰਨ ਲੱਗ ਗਿਆ ਹੋਵੇ, ਇੰਸਟਰਕਸ਼ਨ ਦੇਣੀਆਂ ਸ਼ੁਰੂ ਕਰ ਦਿੱਤੀਆਂ ਹੋਣ, ਤਾਂ ਹੀ ਉਹਨਾਂ ਦੀ ਬਾਡੀ ਦੇ ਵਿੱਚ ਕੋਈ ਹਿਲਜੁਲ ਮਹਿਸੂਸ ਹੋਈ ਹੈ। ਅਗਲੀ ਜੋ ਵੀ ਲੇਟੈਸਟ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।